ਕਾਰ ਸੇਵਾ ਸੰਪਰਦਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਸ਼੍ਰੀ Amritsar ਸਾਹਿਬ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਅਨੇਕਾਂ ਉਪਰਾਲੇ ਕੀਤੇ ਜਾਂਦੇ ਨੇ, ਜਿੱਥੇ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਅਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਚੁਗਿਰਦੇ 'ਚ ਸਫਾਈ ਦੀ ਸੇਵਾ ਪਿਛਲੇ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਹੈ। ਸ਼ਹਿਰ ਨੂੰ ਹਰਿਆ ਭਰਿਆ ਰੱਖਣ ਦੇ ਲਈ ਬੂਟੇ ਲਾਉਣ ਦੀ ਸੇਵਾ ਅਨੇਕਾਂ ਸਾਲਾਂ ਤੋਂ ਨਿਭਾਈ ਜਾ ਰਹੀ ਹੈ। ਤੋਂ ਅੱਜ ਇੱਕ ਵਿਸ਼ੇਸ਼ ਸੇਵਾ ਸ਼ੁਰੂ ਕੀਤੀ ਗਈ ਹੈ। Amritsar ਦੇ ਗੋਲਡਨ ਗੇਟ ਤੋਂ ਲੈ ਕੇ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਤੱਕ ਸਾਰੇ ਸ਼ਹਿਰ ਦੇ ਸਫਾਈ ਦੀ ਸੇਵਾ ਇੱਕ ਵਿਸ਼ੇਸ਼ ਮੁਹਿੰਮ ਆਰੰਭ ਕੀਤੀ ਗਈ ਹੈ, ਤਾਂ ਜੋ ਗੁਰੂ ਨਗਰੀ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ। ਤੋਂ ਕਾਰ ਸੇਵਾ ਭੂਰੀ ਵਾਲੇ ਦਾ ਵਿਸ਼ੇਸ਼ ਉਪਰਾਲਾ ਹੈ, ਜਿਸ ਦੀ ਆਰੰਭਤਾ ਅੱਜ ਗੋਲਡਨ ਗੇਟ ਤੋਂ ਅਰਦਾਸ ਉਪਰੰਤ ਕੀਤੀ ਗਈ ਹੈ। ਤੋਂ ਇਸ ਮੌਕੇ ਨਗਰ ਨਿਗਮ Amritsar ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਪਹੁੰਚੇ ਨੇ, ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਸੰਤ ਬਾਬਾ ਕਸ਼ਮੀਰ ਸਿੰਘ ਜੀ BhuriWale, ਜੋ ਵਿਸ਼ੇਸ਼ ਤੌਰ ਤੇ ਇਸ ਸਫਾਈ ਸੇਵਾ ਦੀ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਸ ਦੀ ਅਗਵਾਈ ਕਰ ਰਹੇ ਨੇ। ਤਾਂ ਸਭ ਤੋਂ ਪਹਿਲਾਂ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਇਹ ਵਿਸ਼ੇਸ਼ ਪ੍ਰੋਗਰਾਮ ਲਿਖਿਆ ਗਿਆ ਜੀ?
ਬੁੰਗਾ ਸਾਹਿਬ, ਵਿਸ਼ੇਸ਼ ਤੇ ਨਹੀਂ ਆ, ਅੱਗੇ ਵੀ ਸਫਾਈ ਦੇ ਕੰਮ ਚੱਲਦੇ ਨੇ, ਦਰਖਤਾਂ ਦੇ ਕੰਮ ਚੱਲਦੇ ਨੇ, ਦਰਖਤਾਂ ਨੂੰ ਲਾਉਣਾ, ਦਰਖਤਾਂ ਨੂੰ ਕੱਟਣਾ, ਤੇ ਉਹੋ ਹੀ ਮੁਹਿੰਮ ਜਿਹੜੀ ਅੱਜ ਫਿਰ ਆਪਣਾ ਸਾਡੇ ਮਾਣਯੋਗ ਐਮਐਲਏ ਸਾਹਿਬ ਡਾਕਟਰ ਨਿੱਝਰ ਸਾਹਿਬ ਜੀ, ਕਮਿਸ਼ਨਰ ਸਾਹਿਬ, ਸਾਰਿਆਂ ਨੇ ਅੱਜ ਫਿਰ ਗੁਰਮਤਾ ਕੀਤਾ ਸੀ ਕਿ ਜਿਹੜੀ ਸ਼ਹਿਰ ਦੀ ਐਂਟਰੀ ਆ, ਇੱਕ ਤੇ ਇਹਨੂੰ ਸਾਫ਼ ਕਰੀਏ, ਇੱਕ ਇਹ ਦਰਖਤਾਂ ਦੀ ਜਿਹੜੀ ਕਟਾਈ ਕਟੂਈ ਹੋਣ ਵਾਲੀ, ਇਹਨੂੰ ਸਾਰੀ ਨੂੰ ਕਟਾਈ ਕੀਤਾ ਜਾਵੇ। ਉਹ ਅੱਜ ਹੁਣ ਸ਼ੁਰੂ ਕੀਤਾ ਵਾ। 2, 4, 5 ਦਿਨਾਂ ਦੇ ਵਿੱਚ ਇਹ ਸਾਰਾ ਰੋਡ ਜਿਹੜਾ ਵਾ, ਇਹਦੀ ਕਟਾਈ ਵੀ ਨਜ਼ਰ ਆ ਜਾਵੇਗੀ ਤੇ ਇਹਦੀ ਸਫਾਈ ਵੀ ਨਜ਼ਰ ਆ ਜਾਵੇਗੀ।
ਸਾਰੇ ਸ਼ਹਿਰ 'ਚ ਕੀਤੀ?
ਜਿਉਂ-ਜਿਉਂ ਅੱਗੇ ਜਾਈ ਜਾਵਾਂਗੇ, ਹਾਂਜੀ, ਆ ਜਿਸ ਤਰ੍ਹਾਂ ਮੰਨ ਲਓ 100-200 ਮੀਟਰ ਅੱਜ ਕਰ ਲਿਆ, 100-200 ਮੀਟਰ ਕੱਲ੍ਹ ਕਰ ਲਿਆ, ਲੱਗੇ ਹੀ ਆ 12 ਮਹੀਨੇ ਹੀ, ਇੱਧਰ ਕਰ ਲਿਆ, ਉੱਧਰ ਕਰ ਲਿਆ, ਬਸ ਜਿੱਥੇ ਲਾਇਆ।
ਇਹ ਸੇਵਾ ਕਿੰਨੇ ਦਿਨ ਸੰਪੂਰਨ ਹੋਈ?
ਆ ਤੇ 5-7 ਦਿਨਾਂ 'ਚ ਕੰਪਲੀਟ ਕਰ ਲਿਆ, ਇੱਥੋਂ ਲੈ ਕੇ ਅਲਫਾ 1 ਤੱਕ ਕਰ ਲਾਂਗੇ। ਹਾਂਜੀ।
ਅਸੀਂ ਖੁਸ਼ਕਿਸਮਤ ਹਾਂ ਕਿ ਬਾਬਾ ਜੀ ਕਸ਼ਮੀਰ ਸਿੰਘ BhuriWale ਸਾਡੇ ਹਲਕੇ 'ਚ ਨੇ। ਉਂਝ ਹਲਕੇ ਦੀ ਲੋੜ ਨਹੀਂ, ਕਿਉਂਕਿ ਇਹਨਾਂ ਅਲੱਗ-ਅਲੱਗ ਜਗ੍ਹਾ ਜਾ ਕੇ, ਪਟਨਾ ਸਾਹਿਬ ਜਾ ਕੇ, ਆਪਣਾ ਅਨੰਦਪੁਰ ਸਾਹਿਬ ਜਾ ਕੇ, ਇਹਨਾਂ ਅਲੱਗ-ਅਲੱਗ ਜਾ ਕੇ ਸਰਾਵਾਂ ਬਣਾਈਆਂ ਨੇ, ਸੋਸ਼ਲ ਕੰਮ ਕੀਤੇ ਨੇ। ਜੇ ਆਪਾਂ ਹੇਮਕੁੰਟ ਸਾਹਿਬ ਜਾਈਏ, ਉਹਦੇ ਰਸਤੇ 'ਚ ਵੀ ਇਹਨਾਂ ਨੇ ਉੱਥੇ ਰੈਸਟਿੰਗ ਹਾਊਸ ਬਣਾਏ ਨੇ, ਜਿੱਥੇ ਬੰਦਾ ਰਿਲੈਕਸ ਕਰ ਸਕਦਾ। ਸੋ ਇਹਨਾਂ ਬਹੁਤ ਸੇਵਾ ਕੀਤੀ ਹੈ ਔਰ ਇੱਥੇ ਵੀ ਸਪੈਸ਼ਲੀ ਨਹਿਰ ਦੇ ਨਾਲ ਨਾਲ ਬਹੁਤ ਇਹਨਾਂ ਦੀ ਯੋਗਦਾਨ ਹੈ ਬਹੁਤ ਜ਼ਿਆਦਾ। ਸੈਰਗਾਹ ਬਣਾਈ ਹੈ, ਉਰਲੇ ਬੰਨੇ ਹਾਲੇ ਵੀ ਬਣ ਰਹੀ ਹੈ ਔਰ ਉਹ ਮੈਂ ਸਭ ਨੂੰ ਕਹਿਣਾ, ਇਹ Amritsar ਦਾ ਬੈਸਟ ਹਿੱਸਾ ਬਣ ਜਾਣਾ ਅਗਲੇ 2-4 ਸਾਲਾਂ 'ਚ। ਉਹਦੇ ਨਾਲ ਨਾਲ ਜਿੰਨੀ ਸਫਾਈ ਸ਼ਹਿਰਾਂ ਦੀ, ਮਕੈਨੀਕਲ ਸਵੀਪਿੰਗ ਬਾਬਾ ਜੀ ਖੁਦ ਆਪਣੀ ਮਸ਼ੀਨਾਂ ਨਾਲ ਕਰਦੇ ਨੇ, ਜਿਹੜੇ ਸੰਗਤ ਦੇ ਜਿਹੜਾ ਸੰਗਤ ਦਾ ਹੁੰਦਾ ਕੰਟਰੀਬਿਊਸ਼ਨ, ਉਹਦੇ ਨਾਲ ਕਰਦੇ ਨੇ। ਉਹਦੇ ਨਾਲ ਨਾਲ ਹੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਚਾਰੋਂ ਚੌਗਿਰਦੇ ਚਾਰੋਂ ਬੰਨੇ ਗਲਿਆਰੇ 'ਚ ਇਹਨਾਂ ਸੇਵਾ ਚੱਲਦੀ ਰਹਿੰਦੀ ਹੈ। ਸੋ ਜਿੱਥੇ ਵੀ ਇਹਨਾਂ ਕੋਲ ਸੇਵਾ ਹੁੰਦੀ ਹੈ, ਹਰ ਜਗ੍ਹਾ ਪਹੁੰਚ ਕੇ ਕਰਦੇ ਨੇ। ਦਿਲੋਂ ਨਾਲ ਨੇ, ਨੌਲੇਜੇਬਲ ਨੇ, ਜਾਣ ਪਛਾਣ ਹੈ, ਪੌਦੇ ਦੀ ਪਛਾਣ ਹੈ ਇਹਨਾਂ ਨੂੰ। ਹੁਣ ਦੇਖੋ ਚੌਕਰਸੀਆ ਲਾਇਆ ਤੇ ਚੌਕਰਸੀਆ ਛੇਤੀ ਵੱਧਦਾ, ਹਰਿਆਲੀ ਛੇਤੀ ਕਰਦਾ। ਇਹਨਾਂ ਨੇ ਨਹਿਰ ਤੇ ਕਦਮ ਲਾਏ ਨੇ ਬਹੁਤ ਜ਼ਿਆਦਾ। ਸੋ ਇਹ ਬੜੇ ਸੋਹਣਾ ਫੁੱਲ ਹੁੰਦਾ, ਉਹਨੂੰ ਫੁੱਲ ਖਿੜਦਾ, ਖੁਸ਼ਬੂਦਾਰ ਫੁੱਲ ਹੁੰਦਾ ਚਿੱਟਾ ਚਿੱਟੇ ਰੰਗ ਦਾ। ਸੋ ਨੌਲੇਜੇਬਲ ਨੇ, ਉਸ ਨੌਲੇਜ ਨਾਲ ਇਹ ਕੰਮ ਕਰਦੇ ਨੇ। ਨਹਿਰ ਦਾ ਪਰਲਾ ਬੰਨਾ ਜਿਹੜਾ, ਉਹ ਵੀ ਕੋਸ਼ਿਸ਼ ਸਾਡੀ ਹੈਗੀ, ਕੋਸ਼ਿਸ਼ ਆਪਾਂ ਠੀਕ ਕੀਤਾ। ਕੁਝ ਕੋਸ਼ਿਸ਼ ਹੈ ਕਿ ਬਾਬਾ ਜੀ ਨੂੰ ਕੁਝ ਗ੍ਰਾਂਟ ਮਿਲ ਸਕੇ ਤੇ ਇਹ ਅੱਗੇ ਲੱਗ ਕੇ ਤੇ ਸਾਡੇ ਸ਼ਹਿਰ ਦਾ ਕੰਮ।
ਇਹ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ।
ਇਹ ਤੇ ਬਹੁਤ ਹੀ ਮੁਹਿੰਮ ਆ ਜੀ। ਅੱਜ ਇਹਨਾਂ ਨੇ ਇਹ ਅੱਗੇ ਲੱਗੇ ਰਹਿੰਦੇ, ਇਹ ਨਹੀਂ ਕਿ ਪਹਿਲੀ ਵਾਰੀ ਕਰ ਰਹੇ ਨੇ, ਲੱਗੇ ਰਹਿੰਦੇ ਨੇ। ਅੱਜ ਕਿਉਂਕਿ ਕਾਰਪੋਰੇਸ਼ਨ ਨਾਲ ਮਿਲ ਗਈ ਇਹਨਾਂ ਦੇ, ਤੋਂ ਇਸ ਕਰਕੇ ਥੋੜਾ ਇਹਨੂੰ ਰੰਗਤ ਉਹੋ ਜਿਹੀ ਮਿਲ ਗਈ। ਅਦਰਵਾਈਜ਼ ਬਾਬਾ ਜੀ ਲੱਗੇ ਰਹਿੰਦੇ ਨੇ, ਬਾਬਾ ਜੀ ਕਰਦੇ ਰਹਿੰਦੇ ਨੇ ਕੰਮ ਇਹ ਸਾਰਾ।
ਜੀ ਸਾਹਿਬ, ਡੰਪ ਦਾ ਬੜਾ ਵੱਡਾ ਮਸਲਾ ਜੀ, ਇਹ ਕਦੋਂ ਤੱਕ ਹੱਲ ਹੋ?
ਡੰਪ ਦਾ ਸਾਡੇ ਕੋਲ ਖੜੋਤੇ ਨੇ ਕਮਿਸ਼ਨਰ ਸਾਹਿਬ, ਨਾਲ ਸਾਡੇ ਖੜੇ ਨੇ। ਉਹਦੀ ਚਿੱਠੀ ਚੰਡੀਗੜ੍ਹੋਂ ਆ ਚੁੱਕੀ ਹੈ। ਅਸੀਂ ਅੱਜ ਚਿੱਠੀ ਦੇਣੀ ਸਰ, ਅੱਜ ਅਸੀਂ ਜਿਹੜਾ ਜਿਹਨੂੰ ਟੈਂਡਰ ਮਿਲਿਆ, ਚਿੱਠੀ ਉਹਨੂੰ ਦੇ ਦੇਣੀ ਹੈ ਕਿ ਆਹ ਲੈ ਚਿੱਠੀ ਤੇ ਹੁਣ ਤੂੰ ਸਾਡੇ ਨਾਲ ਸਾਈਨ ਕਰ ਤੇ ਇਹਨੂੰ ਸ਼ੁਰੂ ਕਰ। ਉਹ ਕਹਿੰਦਾ ਜਿੱਦਣ ਮੈਨੂੰ ਚਿੱਠੀ ਮਿਲ ਗਈ, ਜਿਹੜੀ ਕਿ ਅੱਜ ਹੈ, ਉਹਨੇ ਆਪਣਾ ਸਮਾਨ ਲਿਆਉਣਾ ਸ਼ੁਰੂ ਕਰ ਦੇਣਾ। ਸ਼ਾਇਦ ਉਹ ਆਪ ਹੀ ਫੈਬਰੀਕੇਟ ਕਰਦਾ, ਮਸ਼ੀਨਾਂ ਆਪ ਹੀ ਬਣਾਉਂਦਾ, ਉਹਨੂੰ ਕਿਸੇ ਕੋਲੋਂ ਖਰੀਦਣ ਦੀ ਲੋੜ ਨਹੀਂ ਪੈਣੀ। ਉਸ ਮਸ਼ੀਨਾਂ ਉਹਦੇ ਕੋਲ ਪੁਰਾਣੀਆਂ ਪਈਆਂ ਨੇ, ਕਿਉਂਕਿ ਇਹਨੇ ਹੋਰ ਜਗ੍ਹਾ ਵੀ ਕੰਮ ਕੀਤਾ। ਸੋ ਮੈਨੂੰ ਆਸ ਹੈ ਕਿ ਮਸ਼ੀਨਾਂ ਇੰਸਟਾਲ ਹੋਣੀ ਸ਼ੁਰੂ ਹੋ ਜਾਣਗੀਆਂ ਵਿਦਇਨ 2 ਮੰਥਸ। ਜਦੋਂ ਬਰਸਾਤ ਦਾ ਮੌਸਮ ਮੁੱਕਦਾ ਮਿਡ ਸਪਟੈਂਬਰ ਵਿੱਚ, ਸਾਡਾ ਜਿਹੜਾ ਡੰਪ ਹੈ ਉਹ ਤੁਹਾਨੂੰ ਦਿਨੋਂ ਦਿਨੋਂ ਘਟਦਾ ਨਜ਼ਰ ਆਏਗਾ ਔਰ ਸਾਲ ਦੇ ਅੰਦਰ ਅੰਦਰ ਡੰਪ ਜਿਹੜਾ ਉਹ ਸਾਰਾ ਰੜਾ ਮੈਦਾਨ ਹੋ ਜਾਏਗਾ।
ਬਾਬਾ ਜੀ, ਕੋਈ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰੋਗੇ? ਸਫਾਈ ਰੱਖਣ 'ਚ ਲੋਕਾਂ ਦਾ ਬੜਾ ਸਹਿਯੋਗ ਜ਼ਰੂਰੀ ਹੈ ਜੀ।
ਚੰਗਾ ਜੀ, ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਸ਼ਹਿਰ ਵਾਸੀਆਂ ਨੂੰ, ਇਹ ਪਰਮ ਪਵਿੱਤਰ ਨਗਰੀ ਆ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਵਰੋਸਾਈ ਮਹਾਨ ਵੱਡਾ ਤੀਰਥ ਹੈ। ਇਸੇ ਤਰ੍ਹਾਂ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਦਾ ਇਹ ਸ਼ਹਿਰ ਦੇ ਵਿੱਚ ਪਵਿੱਤਰ ਸਥਾਨ ਆ। ਜਿੰਨਾ ਹੋ ਸਕੇ ਅਸੀਂ ਸਾਫ਼ ਰੱਖਿਆ ਕਰੀਏ।
ਹਮੇਸ਼ਾ ਉਪਰਾਲਾ ਕਰਦੇ ਹੈ ਗੁਰੂ ਨਗਰੀ ਦੀ ਇਤਿਹਾਸਿਕ ਧਾਰਮਿਕ ਮਹੱਤਤਾ ਨੂੰ ਮੁੱਖ ਰੱਖਦੇ ਹੋਏ।
ਦੇਖੋ, ਬਾਬਾ ਜੀ ਦੇ ਧੰਨਵਾਦ ਕਰਨ ਦੇ ਜਦੋਂ ਗੱਲ ਆਉਂਦੀ ਹੈ ਨਾ, ਸਾਡੇ ਕੋਲ ਸ਼ਬਦ ਥੁੜ ਜਾਂਦੇ ਨੇ। ਸੋ ਕਿਉਂਕਿ ਇਹ ਜਿਹੀ ਸੇਵਾ ਜਿਹੜੀ ਹੈ, ਇਹ ਕਿਤੇ ਕਿਤੇ ਹੀ ਰੱਬ ਕਿਸੇ ਨੂੰ ਬਖਸ਼ਦਾ ਹੈ। ਸੋ ਅਸੀਂ ਵੀ ਖੁਸ਼ਕਿਸਮਤ ਹਾਂ ਕਿ ਅਸੀਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ। ਸਮੇਂ-ਸਮੇਂ ਤੇ ਸਾਨੂੰ ਵੀ ਜਦੋਂ ਜ਼ਰੂਰਤ ਪੈਂਦੀ ਹੈ, ਅਸੀਂ ਇਹਨਾਂ ਦਾ ਸਹਿਯੋਗ ਲੈਂਦੇ ਹਾਂ ਔਰ ਅੱਜ ਫਿਰ ਅਸੀਂ ਸਾਰੇ ਇਕੱਠੇ ਹੋਏ ਹਾਂ। ਅਸੀਂ ਚਾਹੁੰਦੇ ਹਾਂ ਕਿ ਸ਼ਹਿਰ ਨੂੰ ਇੱਕ ਵਾਰ ਫਿਰ ਤੋਂ ਅਸੀਂ ਸਿਰਫ ਸਾਫ਼ ਨਹੀਂ, ਉਹਨੂੰ ਸੋਹਣਾ ਬਣਾਉਣ ਦੀ ਵੀ ਇੱਕ ਐਫਰਟ ਕਰ ਰਹੇ ਹਾਂ, ਕਿਉਂਕਿ ਜਿਵੇਂ ਸਾਫ਼ 'ਚ ਤੇ ਇਕੱਲੀ ਸਫਾਈ ਕਰਕੇ ਚਲੇ ਜਾਵਾਂਗੇ, ਪਰ ਜਦੋਂ ਮੈਂ ਗੱਲ ਕਰ ਰਹੀ ਹਾਂ ਸੋਹਣਾ ਬਣਾਉਣ ਦੀ, ਤੇ ਉੱਥੇ ਜਿੱਥੇ ਕਿਤੇ ਪੇਂਟ ਕਰਨ ਦੀ ਜ਼ਰੂਰਤ ਹੈ, ਜਿੱਥੇ ਚਾਰ ਟਾਈਲਾਂ ਲੱਗਣੀਆਂ, ਜਿੱਥੇ ਕਿਤੇ ਮਲਬਾ ਪਿਆ ਹੈ, ਅਗਰ ਕਿਤੇ ਐਨਕਰੋਚਮੈਂਟ ਹੈ, ਤੁਹਾਡੇ ਰਾਹੀਂ ਮੈਂ ਫੇਰ ਕਹਿ ਰਹੀ ਹਾਂ, ਜਿਨ੍ਹਾਂ ਜਿਨ੍ਹਾਂ ਨੇ ਕਿਤੇ ਐਨਕਰੋਚਮੈਂਟ ਕੀਤੀ ਹੈ, ਅਸੀਂ ਬਿਲਕੁਲ ਨਹੀਂ ਚਾਹੁੰਦੇ ਕਿ ਅਸੀਂ ਕਿਸੇ ਦੇ ਨਾਲ ਵੀ ਜ਼ਬਰਦਸਤੀ ਕਰੀਏ, ਧੱਕਾ ਕਰੀਏ। ਤੁਹਾਡੇ ਰਾਹੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਆਪਣੀ ਜਿਹੜੀ ਵੀ ਜਗ੍ਹਾ ਤੇ ਇਨਕਰੋਚ ਕੀਤਾ ਹੋਇਆ, ਉਹ ਸੜਕਾਂ ਖਾਲੀ ਕਰ ਦਿਓ ਤਾਂ ਕਿ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏ।
ਬਿਲਕੁਲ, ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਸਹਿਯੋਗ ਦੇਣ, ਸੜਕਾਂ ਤੇ ਕੀਤੇ ਨਜਾਇਜ਼ ਕਬਜ਼ੇ ਖਤਮ ਕੀਤੇ ਜਾਣ। ਤੋਂ ਇਹ ਮੁਹਿੰਮ ਗੋਲਡਨ ਗੇਟ ਤੋਂ ਸ਼ੁਰੂ ਕੀਤੀ ਗਈ ਹੈ।
ਨਾਲ ਬਣੇ ਫੁੱਟਪਾਥ ਤੋਂ ਜੋ ਝਾੜੀਆਂ, ਬੂਟੇ, ਝਾੜੀਆਂ ਦੀ ਸਫਾਈ ਕੀਤੀ ਜਾ ਰਹੀ ਹੈ, ਦਰਖਤਾਂ ਦੀ ਕਟਾਈ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿੱਥੇ ਕਿਤੇ ਟਾਈਲਾਂ ਟੁੱਟੀਆਂ, ਉਹ ਬਦਲੀਆਂ ਜਾਣਗੀਆਂ, ਨਵੀਆਂ ਲਾਈਆਂ ਜਾਣਗੀਆਂ। ਜਿੱਥੇ ਕਿਤੇ ਨਜਾਇਜ਼ ਕਬਜ਼ੇ ਹੈ, ਉਹਨਾਂ ਨੂੰ ਹਟਾਉਣ ਦਾ ਵੀ ਨਾਲ ਨਾਲ ਜਿਹੜਾ ਉਪਰਾਲਾ ਹੈ, ਉਹ ਕੀਤਾ ਜਾਣਾ। ਤਾਂ ਇਹ ਸਾਰੀ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ, ਜੋ ਕਿ ਗੋਲਡਨ ਗੇਟ ਤੋਂ ਲੈ ਕੇ ਸ੍ਰੀ ਦਰਬਾਰ ਸਾਹਿਬ ਤੱਕ ਗੁਰੂ ਨਗਰੀ ਦੇ ਸੁੰਦਰੀਕਰਨ ਦੇ ਪ੍ਰੋਜੈਕਟ ਦੇ ਤਹਿਤ ਜਿਹੜੀ ਇਹ ਸੇਵਾ ਸ਼ੁਰੂ ਕੀਤੀ ਗਈ, ਜੋ ਆਉਂਦੇ ਚੰਦ ਦਿਨਾਂ ਦੇ ਵਿੱਚ ਸੰਪੰਨ ਹੋਵੇਗੀ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.